ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਰਾਸ ਸਾਹਿਬ, ਰਹਿਰਾਸ ਸਾਹਿਬ ਦਾ ਪਾਠ ਅਸੀਂ ਸਭ ਲੋਕ ਤਾਂ ਕਰਦੇ ਹਾਂ, ਪਰ ਕੀ ਸਾਨੂੰ ਰਹਿਰਾਸ ਸਾਹਿਬ ਦੇ ਪਾਠ ਦੀ ਮਹੱਤਤਾ ਦਾ ਪਤਾ ਹੈ? ਇਸ ਪਾਠ ਦੀ ਗਿਆਨਤਾ ਦਾ ਪਤਾ ਹੈ? ਆਓ ਇਸ ਬਾਰੇ ਅੱਜ ਅਸੀਂ ਗੱਲ ਕਰਦੇ ਹਾਂ। ਰਹਿਰਾਸ ਸਾਹਿਬ ਸਿੱਖਾਂ ਦੁਆਰਾ ਸ਼ਾਮ ਵੇਲੇ ਪਰਮਾਤਮਾ ਦੀ ਯਾਦ ਵਿੱਚ ਜੁੜਨ ਲਈ ਕੀਤਾ ਜਾਂਦਾ ਗੁਰਬਾਣੀ ਦਾ ਪਾਠ ਹੈ। ਦਿਨ ਦੀ ਸਮਾਪਤੀ ਤੇ ਇਹ ਪਾਠ ਕੀਤਾ ਜਾਂਦਾ ਹੈ, ਭਾਵ ਕਿ ਸ਼ਾਮ ਟਾਈਮ ਇਸ ਪਾਠ ਨੂੰ ਕੀਤਾ ਜਾਂਦਾ ਹੈ। ਇਸ ਦਾ ਮਕਸਦ ਬੰਦੇ ਦੇ ਅਸਤਿਤਵ ਨੂੰ ਅਤੇ ਉਸ ਦੇ ਸਜੀਵ ਆਲੇ ਦੁਆਲੇ ਨੂੰ ਊਰਜਾ ਪ੍ਰਦਾਨ ਕਰਦਾ ਹੈ। ਭਾਵ ਕਿ ਇਹ ਪਾਠ ਨਾਲ ਸਾਡੇ ਆਪਣੇ ਮਨ, ਇਨਸਾਨਾਂ ਦੇ ਮਨ ਅਤੇ ਦਿਲ ਅਤੇ ਇਨਸਾਨਾਂ ਤੋਂ ਇਲਾਵਾ ਪਸ਼ੂ ਪੰਛੀਆਂ ਆਦਿ ਸਭ ਦੇ ਵਿੱਚ ਊਰਜਾ ਪ੍ਰਦਾਨ ਕਰਦਾ ਹੈ। ਸਿੱਖ ਆਪਣੇ ਦਿਨ ਭਰ ਦੀ ਥਕਾਵਟ ਇਸ ਪਾਠ ਦੁਆਰਾ ਦੂਰ ਕਰਦੇ ਹਨ। ਪਰਮਾਤਮਾ ਨੂੰ ਯਾਦ ਕਰਦਿਆਂ ਸਿੱਖ ਤਰੋ-ਤਾਜ਼ਾ ਹੋ ਜਾਂਦਾ ਹੈ। ਰਹਿਰਾਸ ਸਾਹਿਬ ਨਾਲ ਮਨ ਨੂੰ ਸਕੂਨ ਮਿਲਦਾ ਹੈ, ਜਿਸ ਨਾਲ ਭਟਕਣਾ ਦੂਰ ਹੁੰਦੀ ਹੈ ਅਤੇ ਗੁਰੂ ਦੇ ਨੇੜੇ ਹੋਣ ਦਾ ਅਹਿਸਾਸ ਵੀ ਹੁੰਦਾ ਹੈ। ਸੱਚ ਜਾਣਿਓ ਸੰਗਤ ਜੀ, ਜੇਕਰ ਤੁਸੀਂ ਆਪਣੇ ਸਾਰੇ ਦਿਨ ਦੇ ਕਾਰਜ ਪੂਰੇ ਕਰਨ ਤੋਂ ਬਾਅਦ, ਚਾਹੇ ਤੁਸੀਂ ਕਿਸੇ ਨੌਕਰੀ ਪੇਸ਼ੇ ਤੇ ਹੋ, ਚਾਹੇ ਤੁਸੀਂ ਕਿਸੇ ਆਪਣੇ ਹੀ ਬਿਜ਼ਨਸ ਨੂੰ ਚਲਾ ਰਹੇ ਹੋ ਜਾਂ ਫਿਰ ਹਾਊਸ ਵਾਈਫ ਘਰ ਦੇ ਵਿੱਚ ਕੰਮਕਾਰ ਕਰਦੀ ਹੈ, ਤਾਂ ਜਦੋਂ rehras ਦਾ ਪਾਠ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਕੇ ਕਰਦੇ ਹਾਂ ਤਾਂ ਇਹ ਸਾਡੇ ਸਾਰੇ ਦਿਨ ਦੀ ਥਕਾਵਟ ਨੂੰ ਦੂਰ ਕਰ ਦਿੰਦਾ ਹੈ ਅਤੇ ਸਾਨੂੰ ਫਿਰ ਤੋਂ ਤਰੋਤਾਜ਼ਾ ਕਰ ਦਿੰਦਾ ਹੈ। rehras sahib ਦਾ ਪਾਠ ਸਾਨੂੰ ਹਰ ਰੋਜ਼ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਇੱਕ ਸਿੱਖ ਨੂੰ ਵੀ ਹੁਕਮ ਹੈ ਅਤੇ ਇਹ ਆਤਮਾ ਦੀ ਇੱਕ ਬਹੁਤ ਹੀ ਵਡਮੁੱਲੀ ਖੁਰਾਕ ਵੀ ਹੈ। ਇਸ ਨੂੰ ਜਪਣ ਨਾਲ ਖੁਦ ਨੂੰ ਸਵੇਰੇ ਉੱਠਣ ਵਿੱਚ ਵੀ ਤਰੋ ਤਾਜ਼ਗੀ ਮਿਲਦੀ ਹੈ। ਸਾਰੇ ਦਿਨ ਦੇ ਕੰਮ ਕਰਨ ਮਗਰੋਂ ਜਾਂ ਕਾਰ ਵਿਹਾਰਾਂ ਮਗਰੋਂ ਸਾਡਾ ਜੋ ਮਨ ਇੱਧਰ ਉੱਧਰ ਖਿਲਰਿਆ ਰਹਿੰਦਾ ਹੈ, ਭਟਕਦਾ ਰਹਿੰਦਾ ਹੈ, ਉਹ ਇਹ ਪਾਠ ਕਰਨ ਨਾਲ ਇੱਕ ਜਗ੍ਹਾ ਟਿਕ ਜਾਂਦਾ ਹੈ। ਤਾਂ ਰਹਿਰਾਸ ਸਾਹਿਬ ਦੀ ਬਾਣੀ ਰਾਹੀਂ ਸਿਰਜਣਹਾਰ ਦਾ ਧੰਨਵਾਦ ਕਰਦੇ ਹੋਏ ਮਨੁੱਖੀ ਜੀਵਨ ਦਾ ਇਸ ਧਰਤੀ ਤੇ ਆਉਣ ਦਾ ਮਕਸਦ ਯਾਦ ਕਰਵਾਇਆ ਜਾਂਦਾ ਹੈ। ਰਹਿਰਾਸ ਸਾਹਿਬ ਜੀ ਦੀ ਬਾਣੀ ਸ਼ਾਮ ਨੂੰ ਪੜ੍ਹਨ ਦੀ ਰਹੂ ਰੀਤੀ ਗੁਰੂ ਅਰਜਨ ਦੇਵ ਜੀ ਵੱਲੋਂ ਹੀ ਸ਼ੁਰੂ ਹੋਈ ਸੀ। ਭਾਈ ਗੁਰਦਾਸ ਜੀ ਗੁਰਸਿੱਖਾਂ ਦੀ ਇਸ ਬਾਣੀ ਦਾ ਨੇਮ ਨਾਲ ਪਾਠ ਕਰਨ ਬਾਰੇ ਲਿਖਦੇ ਹਨ: ਸੰਜੇ ਸੋਦਰ ਗਾਵਣਾ ਮਨ ਮੈਲੀ ਕਰ ਮੈਲ ਮਿਲੰਦੇ। ਰਹਿ ਮਤਲਬ ਰਸਤਾ ਅਤੇ ਰਾਸ ਮਤਲਬ ਪੂੰਜੀ। ਰਹਿਰਾਸ ਸਾਡੇ ਪਰਮਾਤਮਾ ਤੱਕ ਪਹੁੰਚਣ ਦਾ ਇੱਕ ਰਸਤਾ ਹੈ ਤੇ ਸਾਡੇ ਜੀਵਨ ਦੇ ਰਾਹ ਦੀ ਪੂੰਜੀ ਹੈ।
ਸਤਿਗੁਰੂ ਜੀ, ਰਹਿਰਾਸ ਦਾ ਪਾਠ ਜੇਕਰ ਤੁਸੀਂ ਆਪਣੇ ਮਨ ਨੂੰ ਟਿਕਾ ਕੇ ਇੱਕ ਜਗ੍ਹਾ ਬਿਠਾ ਕੇ ਰੋਜ਼ ਕਰਦੇ ਹੋ, ਜਾਂ ਫਿਰ ਤੁਸੀਂ ਦੇਖਦੇ ਹੋ ਕਿ ਆਮ ਹੀ ਅਸੀਂ ਜਿੱਥੇ ਵੀ ਰਹਿੰਦੇ ਹਾਂ, ਸਾਡੇ ਘਰ ਦੇ ਨੇੜਲੇ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਸ਼ਾਮ ਨੂੰ ਰਹਿਰਾਸ ਦਾ ਪਾਠ ਤਾਂ ਜ਼ਰੂਰ ਹੁੰਦਾ ਹੈ। ਜੇਕਰ ਅਸੀਂ ਖੁਦ ਰਹਿਰਾਸ ਦਾ ਪਾਠ ਕਿਸੇ ਵਜ੍ਹਾ ਕਰਕੇ ਨਹੀਂ ਕਰ ਸਕਦੇ, ਪਰ ਸਾਡੇ ਕੰਨਾਂ ਵਿੱਚ ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਦੀ ਆਵਾਜ਼ ਤਾਂ ਜ਼ਰੂਰ ਪੈਂਦੀ ਹੈ। ਜੇਕਰ ਅਸੀਂ ਰਹਿਰਾਸ ਦੇ ਪਾਠ ਦੀ ਆਵਾਜ਼ ਆਪਣੇ ਕੰਨਾਂ ਨਾਲ ਸੁਣ ਕੇ ਧਿਆਨ ਨਾਲ ਆਪਣੇ ਮਨ ਵਿੱਚ ਅਪਣਾ ਲਈਏ, ਤਾਂ ਵੀ ਸਾਨੂੰ ਇਸ ਦੀ ਪਾਵਰ ਬਹੁਤ ਜਲਦੀ ਹੀ ਦੇਖਣ ਨੂੰ ਮਿਲ ਜਾਂਦੀ ਹੈ। ਬਾਣੀ ਪੜ੍ਹਨ ਦੇ ਨਾਲ ਨਾਲ ਬਾਣੀ ਨੂੰ ਸੁਣਨਾ ਵੀ ਓਨਾ ਹੀ ਜ਼ਰੂਰੀ ਹੈ, ਜਿੰਨਾ ਕਿ ਅਸੀਂ ਬਾਣੀ ਪੜ੍ਹ ਕੇ ਆਪਣੇ ਹਿਰਦੇ ਤੱਕ ਪਰਮਾਤਮਾ ਦੇ ਪਿਆਰ ਨੂੰ ਪਹੁੰਚਾਉਂਦੇ ਹਾਂ। ਉੱਦਾਂ ਹੀ ਜੇਕਰ ਅਸੀਂ ਕੰਨਾਂ ਤੋਂ ਵੀ ਚੰਗੇ ਬੋਲ ਸੁਣਦੇ ਹਾਂ, ਚੰਗੀਆਂ ਗੱਲਾਂ ਸੁਣਦੇ ਹਾਂ, ਗੁਰਬਾਣੀ ਸੁਣਦੇ ਹਾਂ, ਤਾਂ ਸਾਡਾ ਪਰਮਾਤਮਾ ਨਾਲ ਮਿਲਾਪ ਹੋਣਾ ਤਾਂ ਜ਼ਰੂਰੀ ਬਣ ਹੀ ਜਾਂਦਾ ਹੈ। ਪਹਿਲਾਂ ਇਸ ਬਾਣੀ ਨੂੰ ਸੋਦਰ ਕਿਹਾ ਜਾਂਦਾ ਸੀ, ਪਰ ਭਾਈ ਨੰਦ ਲਾਲ ਜੀ ਨੇ ਇਸ ਬਾਣੀ ਦਾ ਨਾਮ ਸੋਦਰ ਦੀ ਜਗ੍ਹਾ ਰਹਿਰਾਸ ਵਰਤਿਆ ਹੈ। ਦਸਮ ਪਿਤਾ ਵੱਲੋਂ ਇਸ ਬਾਣੀ ਦੇ ਕੇਵਲ ਨੌ ਸ਼ਬਦ ਸਨ, ਸੋਦਰ ਦੇ ਪੰਜ ਸ਼ਬਦ ਤੇ ਸੋ ਪੁਰਖ ਦੇ ਚਾਰ ਸ਼ਬਦ, ਪਰੰਤੂ ਉਹਨਾਂ ਤੋਂ ਉਪਰੰਤ ਸ਼ਰਧਾਲੂ ਗੁਰਸਿੱਖਾਂ ਨੇ ਚੌਪਈ ਸਾਹਿਬ ਅਤੇ anand sahib ਜੀ ਦੀਆਂ ਪੰਜ ਪਹਿਲੀਆਂ ਅਤੇ ਇੱਕ ਅਖੀਰਲੀ ਛੇਵੀਂ ਪੌੜੀਆਂ ਤੇ ਅੰਤ ਵਿੱਚ ਮੁੰਦਾਵਣੀ ਤੇ ਸ਼ਲੋਕ ਮਹੱਲਾ ਪੰਜਵਾਂ ਦੇ ਸ਼ਬਦ ਦਰਜ ਕਰ ਦਿੱਤੇ। ਰਹਿਰਾਸ ਸਾਹਿਬ ਜੀ guru granth sahib ਜੀ ਦੇ ਵਿੱਚ ਲਿਖੇ ਹੋਏ ਨੌ ਸ਼ਬਦ ਸੋਦਰ ਤੋਂ ਲੈ ਕੇ ਸ਼ਰਨ ਪਰੇ ਕੀ ਰਾਖੋ ਸ਼ਰਮਾ ਤੱਕ ਹੈ। ਸੋਦਰ japji sahib ਦੀਆਂ ਸਤਾਈ ਪੌੜੀ ਯਾਨੀ ਕਿ ਸਤਾਈ ਪੌੜੀ ਵਿੱਚ ਆਉਂਦਾ ਹੈ, ਜਦ ਕਿ ਰਹਿਰਾਸ ਸਾਹਿਬ ਦੀ ਸ਼ੁਰੂਆਤ ਇਸ ਸ਼ਬਦ ਤੋਂ ਹੁੰਦੀ ਹੈ, ਮਤਲਬ ਇਹ ਰਹਿਰਾਸ ਸਾਹਿਬ ਜੀ ਦਾ ਪਹਿਲਾ ਸ਼ਬਦ ਹੈ। japji sahib ਕਿਸੇ ਰਾਗ ਨਾਲ ਸੰਬੰਧਿਤ ਬਾਣੀ ਨਹੀਂ ਹੈ, ਜਦ ਕਿ ਰਹਿਰਾਸ ਵਿੱਚ ਇਸ ਰਾਗ ਆਸਾ ਦੇ ਸਿਰਲੇਖ ਹੇਠਾਂ ਆਉਂਦਾ ਹੈ। ਪੁਰਾਤਨ ਰਹਿਤਨਾਮਿਆਂ ਵਿੱਚ ਇਸ ਬਾਣੀ ਦਾ ਜ਼ਿਕਰ ਵੀ ਮਿਲਦਾ ਹੈ। ਸੰਧਿਆ ਸਮੇਂ ਸੁਨੇ ਰਹਿਰਾਸ ਅਤੇ ਬਿਨ ਰਹਿਰਾਸ ਸਮਾਂ ਜੋ ਖੋਵੈ। ਗੁਰੂ ਨਾਨਕ ਸਾਹਿਬ ਜੀ ਆਪਣੀ ਬਾਣੀ ਵਿੱਚ ਪਰਮਾਤਮਾ ਨੂੰ ਸੰਬੋਧਨ ਕਰਕੇ ਸਵਾਲ ਕਰਦੇ ਹਨ, ਤੇਰਾ ਘਰ ਤੇ ਦਰ ਕਿਹੋ ਜਿਹਾ ਹੋਵੇਗਾ, ਜਿੱਥੇ ਤੂੰ ਸਾਰੀ ਸ੍ਰਿਸ਼ਟੀ ਰਚ ਕੇ ਉਸ ਦੀ ਸੰਭਾਲ ਕਰ ਰਿਹਾ ਹੈ। ਤੇਰੀ ਰਚੀ ਕੁਦਰਤ ਵਿੱਚ ਅਣਗਿਣਤ ਵਾਜੇ ਤੇ ਨਾਦ ਹਨ, ਜੋ ਤੇਰੀ ਰਚੀ ਕੁਦਰਤ ਵਿੱਚ ਤੇਰੀ ਸਿਫਤ ਸਲਾਹ ਦੇ ਗੀਤ ਗਾ ਰਹੇ ਹਨ।
ਸਾਰੀ ਸ੍ਰਿਸ਼ਟੀ ਦੇ ਜੀਵ ਜੰਤੂ, ਭਗਤ ਸਿੱਧ, ਯੋਗੀ, ਤਪੀ, ਜਪੀ, ਸਤੀ, ਸੰਤੋਖੀ, ਖੰਡ ਮੰਡਲ, ਬ੍ਰਹਮੰਡ, ਪੌਣ ਪਾਣੀ ਬੈਸੰਤਰ ਸਭ ਤੇਰੀ ਹੀ ਸਿਫਤ ਸਲਾਹ ਕਰ ਰਹੇ ਹਨ। ਭਾਵ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਬਾਣੀ ਰਾਹੀਂ ਪਰਮਾਤਮਾ ਨੂੰ ਪੁੱਛ ਰਹੇ ਹਨ, ਸਵਾਲ ਕਰ ਰਹੇ ਨੇ ਕਿ ਹੇ ਪਰਮਾਤਮਾ, ਤੂੰ ਆਪ ਕਿੱਥੇ ਹੈ? ਕਿੱਥੇ ਹੈ ਤੇਰਾ ਘਰ ਜੋ ਸਾਨੂੰ ਦਿਸਦਾ ਹੀ ਨਹੀਂ? ਤੇ ਐਡਾ ਵੱਡਾ ਤੇਰਾ ਘਰ ਹੈ ਕਿ ਜਿਸ ਵਿੱਚ ਤੂੰ ਸਾਰੀ ਦੀ ਸਾਰੀ ਸ੍ਰਿਸ਼ਟੀ ਨੂੰ ਹੀ ਲਪੇਟ ਰੱਖਿਆ ਹੈ। ਸਾਰੇ ਜੀਵ ਜੰਤੂ, ਮਨੁੱਖ, ਜੋ ਵੀ ਪ੍ਰਾਣੀ ਹੈ, ਸਭ ਤੇਰੇ ਹੀ ਆਸਰੇ ਚੱਲ ਰਹੇ ਨੇ। ਹੇ ਪਰਮਾਤਮਾ ਜੀ, ਤੁਹਾਡਾ ਘਰ ਕਿੱਥੇ ਹੈ? ਸਾਨੂੰ ਹੱਲੇ ਤੱਕ ਤੁਹਾਡਾ ਦਰ ਨਹੀਂ ਲੱਭਿਆ। ਅਸੀਂ ਆਪਣੇ ਮਨਾਂ ਵਿੱਚ ਹੀ ਤੁਹਾਡੇ ਦਰ ਦੀ ਪ੍ਰਾਪਤੀ ਕਰਦੇ ਹਾਂ। ਹੇ ਪਰਮਾਤਮਾ, ਤੁਹਾਡੇ ਦਿਲ ਅੰਦਰ ਕਿੰਨੀ ਕੁ ਵੱਡੀ ਜਗ੍ਹਾ ਹੈ ਜਿੱਥੇ ਤੂੰ ਸਾਰੀ ਸ੍ਰਿਸ਼ਟੀ ਨੂੰ ਸਮਾਇਆ ਹੋਇਆ ਹੈ। ਸੰਗਤ ਜੀ, ਜੇਕਰ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਹਰ ਰੋਜ਼ ਸ਼ਾਮ ਨੂੰ ਸਾਰੇ ਦਿਨ ਦੀ ਸਮਾਪਤੀ ਮਗਰੋਂ ਕਰਦੇ ਹੋ ਤਾਂ ਤੁਹਾਨੂੰ ਸਾਰੇ ਦਿਨ ਵਿੱਚ ਹੋਈਆਂ ਮੁਸ਼ਕਿਲਾਂ ਦਾ ਸਾਹਮਣਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ, ਪਰੇਸ਼ਾਨੀ ਸਭ ਇਸ ਪਾਠ ਦੌਰਾਨ ਤੁਹਾਨੂੰ ਆਪਣੇ ਆਪ ਹੀ ਭੁੱਲ ਜਾਂਦੇ ਨੇ ਅਤੇ ਤੁਹਾਡਾ ਮਨ ਫਿਰ ਤੋਂ ਮੁਸ਼ਕਲਾਂ ਨੂੰ ਝੱਲਣਾ ਅਤੇ ਉਹਨਾਂ ਦਾ ਸਾਹਮਣਾ ਕਰਨ ਵਿੱਚ ਸਹਾਇਤਾ ਕਰਦਾ ਹੈ ਅਤੇ ਤੁਹਾਡੇ ਮਨ ਨੂੰ ਇੰਨੀ ਕੁ ਤਰੋ ਤਾਜ਼ਗੀ ਮਿਲਦੀ ਹੈ। ਜਦੋਂ ਵੀ ਤੁਸੀਂ ਅਗਲੇ ਦਿਨ ਸਵੇਰੇ ਉੱਠਦੇ ਹੋ ਤਾਂ ਆਪਣੇ ਆਪ ਦਾ ਇੱਕ ਨਵਾਂ ਦਿਨ, ਨਵੀਂ ਜ਼ਿੰਦਗੀ ਸ਼ੁਰੂ ਹੋਈ ਮਹਿਸੂਸ ਕਰਦੇ ਹੋ। ਤੁਹਾਨੂੰ ਪਿਛਲੇ ਦਿਨ ਦੀਆਂ ਚਿੰਤਾਵਾਂ ਤੋਂ ਮੁਕਤੀ ਮਿਲਦੀ ਹੈ। ਪਿਛਲੇ ਦਿਨ ਤੁਹਾਡੇ ਨਾਲ ਕੀ ਬੀਤਿਆ ਹੈ, ਅਗਲੇ ਦਿਨ ਤੇ ਇਹ ਪ੍ਰਭਾਵ ਬਿਲਕੁਲ ਵੀ ਨਹੀਂ ਪੈਂਦਾ। ਰਹਿਰਾਸ ਸਾਹਿਬ ਜੀ ਦਾ ਪਾਠ ਤੁਹਾਡੇ ਨਾਲ ਪਰਮਾਤਮਾ ਦਾ ਇੱਕ ਸੱਚਾ ਮਿਲਾਨ ਵੀ ਕਰਵਾਉਂਦਾ ਹੈ। ਜਦ ਕਿ ਤੁਸੀਂ ਇਸ ਪਾਠ ਨੂੰ ਕਰਕੇ ਰਾਤ ਨੂੰ ਸੌਂ ਜਾਂਦੇ ਹੋ, ਸੌਣ ਤੋਂ ਬਾਅਦ ਸਾਡੀ ਜੋ ਰੂਹ ਹੈ ਉਹ ਤਾਂ ਭਟਕਦੀ ਹੀ ਰਹਿੰਦੀ ਹੈ, ਜਦ ਕਿ ਸਾਡੀ ਰੂਹ ਜੋ ਹੈ ਉਹ ਇੱਧਰ ਮਾੜੇ ਕਰਮਾਂ ਵਿੱਚ ਭਟਕਣ ਦੀ ਬਜਾਏ ਉਸ ਪਰਮਾਤਮਾ ਦੇ ਮਿਲਾਪ ਨਾਲ ਹੀ ਜੁੜੀ ਰਹਿੰਦੀ ਹੈ। ਤੁਹਾਨੂੰ ਨੀਂਦ ਸਕੂਨ ਦੀ ਆਉਂਦੀ ਹੈ। ਤੁਹਾਡੇ ਮਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਉਥਲ-ਪੁਥਲ ਰਾਤ ਦੇ ਸਮੇਂ ਬਿਲਕੁਲ ਵੀ ਨਹੀਂ ਰਹਿੰਦੀ ਅਤੇ ਤੁਸੀਂ ਇੰਨੀ ਵਧੀਆ ਨੀਂਦ ਅਤੇ ਇੰਨੀ ਗੂੜ੍ਹੀ ਨੀਂਦ ਸੌਂ ਕੇ ਉੱਠਦੇ ਹੋ ਕਿ ਤੁਹਾਨੂੰ ਤੁਹਾਡੇ ਸਰੀਰ ਦੀ ਤਾਜ਼ਗੀ ਤੋਂ ਹੀ ਪਤਾ ਚੱਲ ਜਾਂਦਾ ਹੈ। ਸੋ ਸੰਗਤ ਜੀ, ਤੁਸੀਂ ਸਭ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਰਹਿਰਾਸ ਸਾਹਿਬ ਜੀ ਦਾ ਪਾਠ ਤੁਸੀਂ ਹੱਥ ਮੂੰਹ ਧੋ ਕੇ ਇੱਕ ਜਗ੍ਹਾ ਚੌਂਕੜੀ ਮਾਰ ਕੇ ਕਰ ਸਕਦੇ ਹੋ। ਜਦ ਤੁਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਰੋਜ਼ ਕਰਨਾ ਸਟਾਰਟ ਕਰ ਦਿੰਦੇ ਹੋ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਇਸ ਪਾਠ ਦੀ ਸ਼ਕਤੀ ਦਾ ਪਤਾ ਲੱਗ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।